ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਅੱਜ ਪਹੁੰਚੇ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨੇੜੇ ਪਿੰਡ ਫਤਿਹਪੁਰ ਅਰਾਈਆਂ। ਦਸ ਹਾਰਸ ਪਾਵਰ ਦਾ ਸੋਲਰ ਸਮਰਸੀਬਲ ਸਿਸਟਮ ਇੰਸਟਾਲ ਕੀਤਾ ਹੈ। ਤਿੰਨ ਸੌ ਚਾਲੀ ਵਾਟ ਦੇ ਛੱਤੀ ਪੈਨਲ ਵਰਤੇ ਨੇ। ਫਿਕਸ ਸਟਰਕਚਰ ਇੰਸਟਾਲ ਕੀਤਾ ਇਹਨਾਂ ਦੇ। ਇੱਥੇ ਛੱਤ ਦੇ ਉੱਤੇ ਆਪਾਂ ਜਿਹੜਾ ਸਟਰਕਚਰ ਏ ਉਹ ਲਾਇਆ ਏ, ਛੱਤ ਦੇ ਉੱਤੇ ਪੈਨਲ ਲਾਏ ਨੇ। ਇਹ ਪਿੰਡ ਫਤਿਹਗੜ੍ਹ ਅਰਾਈਆਂ ਜਿਹੜਾ ਏ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨੇੜੇ ਪੈਂਦਾ। ਇਸ ਪਿੰਡ ਤੋਂ ਤਿੰਨ ਚਾਰ ਕਿਲੋਮੀਟਰ ਦੂਰ ਹੀ ਇੱਥੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੈ। ਅੱਜ ਹਜੇ ਓਨਾ ਵਧੀਆ ਮੌਸਮ ਨਹੀਂਗਾ, ਬੱਦਲਵਾਈ ਵਾਲਾ ਮੌਸਮ ਹੈ, ਫਿਰ ਵੀ ਬਹੁਤ ਵਧੀਆ ਪਾਣੀ ਮਿਲਿਆ, ਬਹੁਤ ਸੋਹਣਾ ਪ੍ਰੈਸ਼ਰ ਦਾ ਪਾਣੀ ਹੈ। ਦਸ ਹਾਰਸ ਪਾਵਰ ਦਾ ਸੋਲਰ ਸਿਸਟਮ ਹੈ। ਆਈ ਐਨ ਵੀ ਟੀ ਦੀ ਡਰਾਈਵ ਲਾਈ ਹੈ, ਨੈਸਾ ਕੰਪਨੀ ਦੀ ਮੋਟਰ ਇੰਸਟਾਲ ਕੀਤੀ ਹੈ, ਸੋਲਰ ਸਪੈਸ਼ਲ ਮੋਟਰ ਹੈ। ਪਰ ਤੁਸੀਂ ਇਹਨੂੰ ਜਦੋਂ ਤੁਹਾਨੂੰ ਕਦੇ ਲੋੜ ਹੋਵੇ ਐਮਰਜੈਂਸੀ ਦੇ ਵਿੱਚ ਇਹਨੂੰ ਜਨਰੇਟਰ ਤੇ ਤੇ ਗ੍ਰਿਡ ਤੇ ਵੀ ਚਲਾ ਸਕਦੇ ਹੋ। ਇੱਥੇ ਵੀ ਆਈ ਐਨ ਵੀ ਟੀ ਦੀ ਡਰਾਈਵ ਵਰਤੀ ਆਪਾਂ, ਆਈ ਐਨ ਵੀ ਟੀ ਦਾ ਫੋਟੋਵੋਲਟਿਕ ਮੋਡਿਊਲ ਵਰਤਿਆ ਆਪਾਂ ਇੱਥੇ। ਤੇ ਦੋ ਸੌ ਫੁੱਟ ਦੂਰੀ ਹੈ ਲਗਭਗ ਮੋਟਰ ਤੋਂ ਪੈਨਲਾਂ ਦੀ। ਮੋਟਰ ਤੋਂ ਪੈਨਲ ਦੋ ਸੌ ਫੁੱਟ ਦੀ ਦੂਰੀ ਤੇ ਨੇ ਤੇ ਦੋ ਸੌ ਫੁੱਟ ਦੀ ਦੂਰੀ ਤੇ ਵੀ ਮੋਟਰ ਦੀ ਪਰਫਾਰਮੈਂਸ, ਮੋਟਰ ਦਾ ਪਾਣੀ ਤੁਹਾਡੇ ਸਾਹਮਣੇ ਵੇ। ਤੁਸੀਂ ਵੀ ਇੱਕ ਚੰਗਾ ਵਧੀਆ ਕੁਆਲਿਟੀ ਦਾ ਏ ਗ੍ਰੇਡ ਸੋਲਰ ਪੰਪ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਦਸ ਹਾਰਸ ਪਾਵਰ ਦਾ ਸਿਸਟਮ ਸੀ, ਬਹੁਤ ਸੋਹਣਾ ਪਾਣੀ ਬਣਿਆ ਹੈ, ਬਹੁਤ ਵਧੀਆ ਸਿਸਟਮ ਚੱਲ ਗਿਆ। ਕੀ ਕਹਿਣਾ ਕਿਸਾਨ ਵੀਰ ਦਾ ਇਸ ਸਿਸਟਮ ਬਾਰੇ, ਵੱਡੇ ਭਾਜੀ ਗੁਰਜੀਤ ਸਿੰਘ ਦੀ ਔਨ ਸਾਈਟ ਹੋਈ ਗੱਲਬਾਤ ਸੁਣਾਉਂਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਆਪਣੇ ਨਾਲ ਬਾਈ ਜੀ ਖੜੇ ਨੇ ਸਰਦਾਰ ਮੋਹਨ ਸਿੰਘ ਤੇ ਉਹਨਾਂ ਨਾਲ ਉਹਨਾਂ ਦੇ ਬੇਟੇ ਰਾਜਦੀਪ ਸਿੰਘ। ਆਪਾਂ ਇਹਨਾਂ ਨਾਲ ਹੀ ਕਰ ਲੈਂਦੇ ਹਾਂ ਗੱਲ, ਕਿਉਂਕਿ ਇਹਨਾਂ ਦੀ ਜਿਹੜੀ ਜਿਹੜੇ ਵਿਚਾਰ ਹੈ ਉਹ ਜਾਣਨੇ ਜ਼ਿਆਦਾ ਜ਼ਰੂਰੀ ਹੈ। ਅਸੀਂ ਤਾਂ ਹਮੇਸ਼ਾ ਕਹਾਂਗੇ ਵੀ ਸਾਡੀ ਮੋਟਰ ਵਧੀਆ ਹੈ। ਸੋ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਮੋਹਨ ਸਿੰਘ ਜੀ, ਤੁਸੀਂ ਸਾਨੂੰ ਮਿਲੇ ਸੀ ਤਾਂ ਧੌਂਦੇ ਤੁਸੀਂ ਉੱਥੇ ਸਾਡੇ ਪੰਪ ਦੀ ਪਰਫਾਰਮੈਂਸ ਦੇਖੀ ਸੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਤੋਂ ਬਾਅਦ ਤੁਹਾਡਾ ਤੁਸੀਂ ਕਹਿੰਦੇ ਸੀ ਮਨ
ਸਾਡਾ ਮਨ ਬਣ ਗਿਆ ਫਿਰ ਲਵਾਉਣ ਦਾ।
ਜੀ।
ਉੱਥੇ ਜਾ ਕੇ ਅਸੀਂ ਦੇਖਿਆ, ਉੱਥੇ ਪਾਣੀ ਦਾ ਪ੍ਰੈਸ਼ਰ ਬਹੁਤ ਵਧੀਆ ਸੀ, ਤਾਂ ਕਿ ਸਾਨੂੰ ਇੱਥੇ ਬਿਜਲੀ ਦਾ ਕਨੈਕਸ਼ਨ ਮਿਲਣ ਪੰਦਰਾਂ ਸਾਲ ਲੇਟ ਹੋ ਗਏ ਸੀ, ਇੱਥੇ ਆਉਂਦੇ ਹੀ ਨਹੀਂ ਕਨੈਕਸ਼ਨ।
ਜੀ ਜੀ ਹਾਂ ਹਾਂ
ਇਸ ਕਰਕੇ ਸਾਡਾ ਵਿਚਾਰ ਬਣਿਆ ਕਿ ਕਿਉਂ ਨਾ ਇਹੀ ਲਵਾਈ ਜਾਵੇ।
ਠੀਕ ਹੈ ਜੀ।
ਤੇ ਸਾਡਾ ਮੂਡ ਬਣ ਗਿਆ ਤਾਂ ਅਸੀਂ ਭਾਈ ਸਾਹਿਬ ਨੂੰ ਮਿਲੇ ਤੇ ਇਹਨਾਂ ਨੇ ਸਾਡਾ ਲਾਇਆ।
ਜੀ ਜੀ
ਸਾਡਾ ਮਨ ਇੰਨਾ ਖੁਸ਼ ਹੋ ਗਿਆ ਵੀ ਹੁਣ ਸਾਡੇ ਕੋਲ ਲਫ਼ਜ਼ ਨਹੀਂ ਹੈ।
ਹੂੰ ਹਾਂ ਹਾਂ
ਪਰ ਹੁਣ ਜਦੋਂ ਅਸੀਂ ਆਪਣੇ ਅੱਖੀਂ ਦੇਖ ਲਿਆ, ਜਾ ਕੇ ਵੀ ਦੇਖਿਆ, ਆਪਣੇ ਅੱਖੀਂ ਆਪਣੀ ਲਵਾ ਕੇ ਆਪਣੀ ਮੋਟਰ ਦਾ ਦੇਖਿਆ ਪਾਣੀ, ਤਾਂ ਸਾਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋਈ।
ਹਾਂ ਹਾਂ, ਅੱਛਾ ਅੱਛਾ।
ਦੂਸਰੀ ਮੋਟਰ ਜਿੰਨਾ ਹੀ ਪਾਣੀ ਹੈ ਜੀ, ਜਿੰਨੀ ਦਸ ਦੀ ਦੂਸਰੀ ਕੱਢਦੀ ਹੈ ਉਨਾ ਹੀ ਪਾਣੀ ਹੈ, ਪੂਰਾ ਵਧੀਆ ਹੈ।
ਤੇ ਰਾਜਦੀਪ, ਮੈਂ ਤੁਹਾਨੂੰ ਪੁੱਛਣਾ ਸੀ ਸਵਾਲ ਬਸ ਇਹ, ਤੇ ਠੀਕ ਹੈ ਪਾਣੀ ਉੱਦਾਂ?
ਹਾਂ, ਐਨ ਓਕੇ ਜੀ, ਪੂਰੇ ਓਕੇ।
ਬਿਜਲੀ ਮਤਲਬ ਸਾਡੀ ਮੋਟਰ ਦਾ ਤੁਹਾਨੂੰ ਕਦੇ ਵੀ ਧੁੱਪ ਦੇ ਵਿੱਚ ਜਿਵੇਂ ਚੱਲਦੀ ਹੈ ਸੂਰਜ ਨਾਲ, ਤੁਸੀਂ ਇੱਕ ਪਾਸੇ ਬਿਜਲੀ ਮੋਟਰ ਚਲਾ ਲਓ, ਸਾਡੀ ਮੋਟਰ ਤੁਹਾਨੂੰ ਬਹੁਤਾ ਫਰਕ ਨਜ਼ਰ ਨਹੀਂ ਆਊਗਾ ਕਦੇ ਵੀ, ਤੇ ਹੋ ਸਕਦਾ ਕਿਸੇ ਵੇਲੇ ਜ਼ਿਆਦਾ ਹੀ ਹੋਵੇ ਜੀ।
ਹਾਂਜੀ ਹਾਂਜੀ ਹਾਂ, ਨਹੀਂ ਨਹੀਂ ਪੂਰਾ ਜ਼ਿਆਦਾ, ਹਾਂਜੀ ਹਾਂ,
ਜ਼ਿਆਦਾ ਵੀ ਹੋ ਜਾਂਦੀ ਸੀ।
ਹਾਂ,
ਪੂਰਾ ਪ੍ਰੋ ਸਹੀ ਪਾਣੀ ਹੈ ਜੀ, ਜਿਵੇਂ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਉਵੇਂ ਨਿਭਾਇਆ ਜੀ, ਪੂਰਾ ਸਹੀ ਓਕੇ ਹੈ ਜੀ।
ਅੱਛਾ, ਬੜੀ ਮਿਹਰਬਾਨੀ, ਸ਼ੁਕਰੀਆ ਸਰ।
ਹਾਂਜੀ ਹਾਂਜੀ।
ਬਹੁਤ ਖੁਸ਼ ਹਾਂ ਜੀ।
ਸ਼ੁਕਰੀਆ ਜੀ।
Thank you.
ਸੋ ਕਿਸਾਨ ਵੀਰੋ, ਅਸੀਂ ਮੇਰੇ ਨਾਲ ਸਰਦਾਰ ਮੋਹਨ ਸਿੰਘ ਜੀ ਤੇ ਉਹਨਾਂ ਦੇ ਬੇਟੇ ਰਾਜਦੀਪ ਸਿੰਘ। ਤੇ ਬੱਦਲ ਚਾਲ ਜੀ ਅੱਜ ਚੱਲੀ ਜਾਂਦੀ ਹੈ, ਕਦੇ ਬੱਦਲ ਆ ਜਾਂਦੇ ਅੱਗੇ ਤੇ ਕਦੇ ਧੁੱਪ ਆ ਜਾਂਦੀ ਹੈ। ਸੋ ਉਸੇ ਹਿਸਾਬ ਨਾਲ ਫਿਰ ਪਾਣੀ ਵੱਧਦਾ ਤੇ ਘਟਦਾ ਰਹਿੰਦਾ। ਚੱਲਦੇ ਆਪਾਂ ਉੱਪਰ, ਮੈਂ ਦਿਖਾਉਣਾ ਤੁਹਾਨੂੰ ਉੱਪਰ ਸਿਸਟਮ 'ਚ ਕੀ ਚੱਲ ਰਿਹਾ ਇਸ ਵੇਲੇ। ਕਿਸਾਨ ਵੀਰੋ, ਆਪਾਂ ਆ ਗਏ ਹਾਂ ਡਰਾਈਵ ਦੇ ਕੋਲੇ, ਕਿਉਂਕਿ ਡਰਾਈਵ ਆਪਾਂ ਨੇ ਉੱਪਰ ਹੀ ਲਾਈ ਆ ਪੈਨਲਾਂ ਦੇ ਕੋਲ। ਇਸ ਵੇਲੇ ਦੀ ਫਰੀਕੁਐਂਸੀ ਦੇਖੋਗੇ ਤਾਂ ਚੁਤਾਲੀ ਕੁ ਦੇ ਆਸ-ਪਾਸ ਚੱਲ ਰਹੀ ਹੈ। ਤੇ ਜੇ ਡੀ ਸੀ ਕਰੰਟ ਦੀ ਗੱਲ ਕਰੀਏ ਤਾਂ ਛੇ ਸੌ ਪੰਜਾਹ ਕੁ ਵੋਲਟੇਜ ਪੈਨਲਾਂ ਤੋਂ ਡਰਾਈਵ ਤੱਕ ਆ ਰਹੇ ਨੇ, ਤੇ ਡਰਾਈਵ ਤੋਂ ਮੋਟਰ ਨੂੰ ਤਿੰਨ ਸੌ ਦਸ ਬਾਰਾਂ ਵੋਲਟੇਜ ਏ ਸੀ ਕਰੰਟ ਜਾ ਰਿਹਾ, ਤੇ ਸੋਲਾਂ ਪੁਆਇੰਟ ਨੌ ਲਗਭਗ ਸਤਾਰਾਂ ਦੇ ਕਰੀਬ ਅੰਪੇਅਰ ਲੈ ਕੇ ਮੋਟਰ ਚੱਲ ਰਹੀ ਹੈ, ਤੇ ਛੱਬੀ ਸੌ ਚੱਕਰ ਇਸ ਵੇਲੇ ਮੋਟਰ ਦੇ ਨੇ। ਸੋ ਅਠਾਈ ਸੌ ਅੱਸੀ ਚੱਕਰਾਂ ਦੀ, ਲਗਭਗ ਉਨੱਤੀ ਚੱਕਰਾਂ ਦੀ ਆਪਣੀ ਇਹ ਮੋਟਰ ਹੈ। ਇਹ ਦੋ ਤਿੰਨ ਸੌ ਚੱਕਰ ਜੇ ਤਿੰਨ ਸੌ ਲਗਭਗ ਬਾਕੀ ਨੇ। ਸੋ ਆਪਾਂ ਦੇਖਦੇ ਹਾਂ ਹੁਣ ਪੈਨਲ। ਕਿਸਾਨ ਵੀਰੋ, ਸਟਰਕਚਰ ਆਪਾਂ ਇੱਥੇ ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ, ਆਪਾਂ ਫਿਕਸ ਲਾਇਆ। ਫਿਕਸ ਦਾ ਕਾਰਨ ਇਹਨਾਂ ਦੇ ਨਾਲ ਘਰ ਹੈ ਥੱਲੇ, ਘਰ ਦੇ ਉੱਤੇ ਹੀ, ਘਰ ਦੇ ਪਿਛਲੇ ਪਾਸੇ ਖੇਤ ਨੇ। ਸੋ ਆਪਾਂ ਇਹ ਸਿਸਟਮ ਇੱਥੇ ਫਿੱਟ ਕੀਤਾ। ਇੱਕ ਟਾਵਰ ਦੇ ਮਤਲਬ ਦੋ ਆਪਾਂ ਇਹਦੇ ਪੋਰਸ਼ਨ ਬਣਾਏ ਨੇ, ਇੱਕ ਦੇ ਉੱਤੇ ਅਠਾਰਾਂ ਪੈਨਲ, ਦੂਜੇ ਉੱਤੇ ਅਠਾਰਾਂ ਪੈਨਲ। ਸੋ ਇਹਨਾਂ ਦਾ ਜੇ ਘਰ ਚਲਾਉਣਾ ਹੋਵੇ ਨਾਲ ਆਪਾਂ ਐਸ ਪੀ ਸੀ ਲਾ ਕੇ ਇਹਨਾਂ ਦਾ ਘਰ ਵੀ ਚਲਾ ਸਕਦੇ ਹਾਂ। ਇਸ ਵਜ੍ਹਾ ਕਰਕੇ ਵੀ ਆਪਾਂ ਨੇ ਇਹ ਸਿਸਟਮ ਕੋਠੇ ਤੇ ਇੰਸਟਾਲ ਕੀਤਾ। ਕੁਝ ਸੁਰੱਖਿਆ ਪੱਖੋਂ ਵੀ ਇੱਥੇ ਜ਼ਿਆਦਾ ਸਿਕਿਉਰ ਹੋਊਗਾ ਕਿ, ਤੇ ਦੂਜੀ ਗੱਲ ਜਗ੍ਹਾ ਵੀ ਨਹੀਂ ਘੇਰੂਗਾ, ਕਿਉਂਕਿ ਇਹ ਤਾਂ ਜਗ੍ਹਾ ਆਲਰੇਡੀ ਇਹਨਾਂ ਕੋਲ ਹੈ ਹੀ ਸੀ ਇੱਥੇ। ਸੋ ਇਹ ਵਾਇਰਿੰਗ ਤੁਸੀਂ ਦੇਖ ਰਹੇ ਹੋ, ਤਾਰਾਂ ਲਟਕਦੀਆਂ ਨੇ। ਮੋਟਰ ਆਪਾਂ ਚਲਾ ਲਈ ਸੀ, ਹੁਣ ਇਹ ਸਾਰੀਆਂ ਟਾਈਆਂ ਵਗੈਰਾ ਬੰਨ੍ਹ ਕੇ ਸਾਰੀਆਂ ਤਾਰਾਂ ਨੂੰ ਆਪਾਂ ਅੰਦਰ ਕਰ ਦਾਂਗੇ। ਕੋਈ ਵੀ ਤਾਰ ਤੁਹਾਨੂੰ ਇੱਥੇ ਨਜ਼ਰ ਨਹੀਂ ਆਊਗੀ, ਪਾਈਪਾਂ ਪਾ ਕੇ ਇਹਨੂੰ ਸਰਚਿੰਗ ਤੇ ਢੱਕ ਦਿਆਂਗੇ। ਸੋ ਕਿਸਾਨ ਵੀਰੋ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਦੇ ਉੱਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇੱਕ ਗੱਲ ਹੋਰ ਕਿ ਜੇ ਤੁਸੀਂ ਵੀ ਕੋਈ ਸਿਸਟਮ ਲਾਉਣਾ ਚਾਹੁੰਦੇ ਹੋ ਤੇ ਬਸ ਬੇਨਤੀ ਇੰਨੀ ਕਿ ਜੇ ਤੁਸੀਂ ਏ ਗ੍ਰੇਡ ਲਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ ਦੇ ਉੱਤੇ, ਤੇ ਵਧੀਆ ਏ ਗ੍ਰੇਡ ਸਿਸਟਮ ਲਾਉਣ ਦਾ ਤੁਹਾਡੇ ਨਾਲ ਸਾਡਾ ਵਾਅਦਾ ਰਿਹਾ ਤੇ ਚੰਗੀ ਸਰਵਿਸ ਦਾ ਤੁਹਾਨੂੰ ਭਰੋਸਾ ਦਿੰਦੇ ਹਾਂ। ਸ਼ੁਕਰੀਆ, ਮਿਹਰਬਾਨੀ, ਹੱਸਦੇ ਵਸਦੇ ਰਹੋ, ਰੱਬ ਰਾਖਾ।